ਸਤਿ ਸ਼੍ਰੀ ਅਕਾਲ, DainikSavera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਰੂਪਨਗਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਗੱਡੀ ਖੋਹ ਕੇ ਤੇ ਡਰਾਈਵਰ ਨੂੰ ਜ਼ਖਮੀ ਕਰਕੇ ਭੱਜਣ ਵਾਲੇ ਨੌਜਵਾਨ ਨੂੰ ਕਾਬੂ ਕੀਤਾ, ਜੋ ਕਿ ਜਲੰਧਰ ਤੋਂ ਮਾਤਾ ਨੈਣਾ ਦੇਵੀ ਦੇ ਲਈ ਇੱਕ ਨੌਜਵਾਨ ਤੇ ਇੱਕ ਲੜਕੀ ਵੱਲੋਂ ਇੱਕ ਗੱਡੀ ਜਿਹੜੀ ਕਿ ਟੈਕਸੀ ਕੀਤੀ ਜਾਂਦੀ ਹੈ ਤੇ ਮਾਤਾ ਸ਼੍ਰੀ ਨੈਣਾ ਦੇਵੀ ਦੇ ਜਾਣ ਦੇ ਲਈ ਉਹਨਾਂ ਵੱਲੋਂ ਇਹ ਟੈਕਸੀ ਕੀਤੀ ਜਾਂਦੀ ਹੈ। ਜਦੋਂ ਰਾਤ ਦੇ ਬਾਰਾਂ ਜਾਂ ਸਾਢੇ ਬਾਰਾਂ ਵਜੇ ਦੇ ਕਰੀਬ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਨੇੜੇ ਹੁੰਦੇ ਨੇ ਤਾਂ ਉਹਨਾਂ ਵੱਲੋਂ ਡਰਾਈਵਰ ਤੇ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਡਰਾਈਵਰ ਨੂੰ ਜ਼ਖਮੀ ਕਰਕੇ ਉਹ ਗੱਡੀ ਖੋਹ ਕੇ ਫਰਾਰ ਹੋ ਜਾਂਦੇ ਨੇ। ਅੱਜ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਜਾਣਕਾਰੀ ਹਾਸਲ ਕਰਾਂਗੇ ਕਿ ਕੀ ਹੈ ਸਾਰਾ ਮਾਮਲਾ ਤੇ ਕਿਸ ਤਰ੍ਹਾਂ ਪੁਲਿਸ ਨੇ ਇਸ ਨੌਜਵਾਨ ਨੂੰ ਕਾਬੂ ਕੀਤਾ ਹੈ ਤੇ ਨਾਲ ਜੋ ਲੜਕੀ ਸੀ ਉਸ ਨੂੰ ਹਜੇ ਕਾਬੂ ਕੀਤਾ ਗਿਆ ਜਾਂ ਨਹੀਂ, ਇਹ ਵੀ ਗੱਲਬਾਤ ਕਰਦੇ ਹਾਂ। ਐਸਐਸਪੀ ਗੁਲਨੀਤ ਸਿੰਘ ਖੁਰਾਨਾ ਨੇ ਦੱਸਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਥਾਣਾ ਅਧੀਨ ਆਉਂਦੇ ਏਰੀਏ ਦੇ ਵਿੱਚ ਪਿੰਡ ਰਾਮਪੁਰ ਜੱਜਰ ਦੇ ਵਿੱਚ ਇਹ ਘਟਨਾ ਵਾਪਰੀ ਸੀ ਤੇ ਸਵੇਰੇ ਸਾਢੇ ਛੇ ਵਜੇ ਜਸਪ੍ਰੀਤ ਸਿੰਘ, ਜੋ ਕਿ ਟੈਕਸੀ ਚਾਲਕ ਹੈ, ਉਸਨੇ ਇਹ ਜਾਣਕਾਰੀ ਦਿੱਤੀ ਕਿ ਉਸ ਨਾਲ ਇਹ ਘਟਨਾ ਵਾਪਰੀ ਹੈ ਤੇ ਪੁਲਿਸ ਵੱਲੋਂ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਕਿ ਨੌਜਵਾਨ ਹੈ ਜਿਸ ਨੇ ਗੱਡੀ ਖੋਹੀ ਸੀ ਉਸ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉਸ ਦਾ ਨਾਮ ਰੋਹਿਤ ਹੈ। ਪਹਿਲਾਂ ਵੀ ਉਸ ਦੇ ਉੱਤੇ ਕੋਈ ਮਾਮਲੇ ਦਰਜ ਨੇ। ਜਲੰਧਰ ਤੋਂ ਜਦੋਂ ਕਿ ਇਹ ਟੈਕਸੀ ਕਰਕੇ ਚੱਲੇ ਸਨ ਤੇ ਰਸਤੇ ਵਿੱਚ ਆਉਂਦੇ ਹੋਏ ਇਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਪਿੰਡ ਦੇ ਨੇੜੇ ਉਸ ਟੈਕਸੀ ਚਾਲਕ ਨਾਲ ਇਹ ਘਟਨਾ ਜਿਹੜੀ ਕਿ ਕੀਤੀ ਤੇ ਉਸ ਨੂੰ ਪਿਸਤੌਲ ਦਿਖਾ ਕੇ ਉਸ ਕੋਲੋਂ ਜਿਹੜੀ ਗੱਡੀ ਖੋਹ ਕੇ ਲੈ ਗਏ। ਪੁਲਿਸ ਵੱਲੋਂ ਜਿਹੜੀ ਕਿ ਫੌਰੀ ਕਾਰਵਾਈ ਕਰਦੇ ਹੋਏ ਇਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉਸ ਦੇ ਨਾਲ ਜੋ ਲੜਕੀ ਆ ਉਸ ਦੀ ਵੀ ਭਾਲ ਜਾਰੀ ਹੈ। ਰੂਪਨਗਰ ਤੋਂ DainikSavera ਮਨਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, DainikSavera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਰੂਪਨਗਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਗੱਡੀ ਖੋਹ ਕੇ ਤੇ ਡਰਾਈਵਰ ਨੂੰ ਜ਼ਖਮੀ ਕਰਕੇ ਭੱਜਣ ਵਾਲੇ ਨੌਜਵਾਨ ਨੂੰ ਕਾਬੂ ਕੀਤਾ, ਜੋ ਕਿ ਜਲੰਧਰ ਤੋਂ ਮਾਤਾ ਨੈਣਾ ਦੇਵੀ ਦੇ ਲਈ ਇੱਕ ਨੌਜਵਾਨ ਤੇ ਇੱਕ ਲੜਕੀ ਵੱਲੋਂ ਇੱਕ ਗੱਡੀ ਜਿਹੜੀ ਕਿ ਟੈਕਸੀ ਕੀਤੀ ਜਾਂਦੀ ਹੈ ਤੇ ਮਾਤਾ ਸ਼੍ਰੀ ਨੈਣਾ ਦੇਵੀ ਦੇ ਜਾਣ ਦੇ ਲਈ ਉਹਨਾਂ ਵੱਲੋਂ ਇਹ ਟੈਕਸੀ ਕੀਤੀ ਜਾਂਦੀ ਹੈ। ਜਦੋਂ ਰਾਤ ਦੇ ਬਾਰਾਂ ਜਾਂ ਸਾਢੇ ਬਾਰਾਂ ਵਜੇ ਦੇ ਕਰੀਬ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਨੇੜੇ ਹੁੰਦੇ ਨੇ ਤਾਂ ਉਹਨਾਂ ਵੱਲੋਂ ਡਰਾਈਵਰ ਤੇ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਡਰਾਈਵਰ ਨੂੰ ਜ਼ਖਮੀ ਕਰਕੇ ਉਹ ਗੱਡੀ ਖੋਹ ਕੇ ਫਰਾਰ ਹੋ ਜਾਂਦੇ ਨੇ। ਅੱਜ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਜਾਣਕਾਰੀ ਹਾਸਲ ਕਰਾਂਗੇ ਕਿ ਕੀ ਹੈ ਸਾਰਾ ਮਾਮਲਾ ਤੇ ਕਿਸ ਤਰ੍ਹਾਂ ਪੁਲਿਸ ਨੇ ਇਸ ਨੌਜਵਾਨ ਨੂੰ ਕਾਬੂ ਕੀਤਾ ਹੈ ਤੇ ਨਾਲ ਜੋ ਲੜਕੀ ਸੀ ਉਸ ਨੂੰ ਹਜੇ ਕਾਬੂ ਕੀਤਾ ਗਿਆ ਜਾਂ ਨਹੀਂ, ਇਹ ਵੀ ਗੱਲਬਾਤ ਕਰਦੇ ਹਾਂ। ਐਸਐਸਪੀ ਗੁਲਨੀਤ ਸਿੰਘ ਖੁਰਾਨਾ ਨੇ ਦੱਸਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਥਾਣਾ ਅਧੀਨ ਆਉਂਦੇ ਏਰੀਏ ਦੇ ਵਿੱਚ ਪਿੰਡ ਰਾਮਪੁਰ ਜੱਜਰ ਦੇ ਵਿੱਚ ਇਹ ਘਟਨਾ ਵਾਪਰੀ ਸੀ ਤੇ ਸਵੇਰੇ ਸਾਢੇ ਛੇ ਵਜੇ ਜਸਪ੍ਰੀਤ ਸਿੰਘ, ਜੋ ਕਿ ਟੈਕਸੀ ਚਾਲਕ ਹੈ, ਉਸਨੇ ਇਹ ਜਾਣਕਾਰੀ ਦਿੱਤੀ ਕਿ ਉਸ ਨਾਲ ਇਹ ਘਟਨਾ ਵਾਪਰੀ ਹੈ ਤੇ ਪੁਲਿਸ ਵੱਲੋਂ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਕਿ ਨੌਜਵਾਨ ਹੈ ਜਿਸ ਨੇ ਗੱਡੀ ਖੋਹੀ ਸੀ, ਉਸ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉਸ ਦਾ ਨਾਮ ਰੋਹਿਤ ਹੈ। ਪਹਿਲਾਂ ਵੀ ਉਸ ਦੇ ਉੱਤੇ ਕੋਈ ਮਾਮਲੇ ਦਰਜ ਨੇ। ਜਲੰਧਰ ਤੋਂ ਜਦੋਂ ਕਿ ਇਹ ਟੈਕਸੀ ਕਰਕੇ ਚੱਲੇ ਸਨ ਤੇ ਰਸਤੇ ਵਿੱਚ ਆਉਂਦੇ ਹੋਏ ਇਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਪਿੰਡ ਦੇ ਨੇੜੇ ਉਸ ਟੈਕਸੀ ਚਾਲਕ ਨਾਲ ਇਹ ਘਟਨਾ ਜਿਹੜੀ ਕਿ ਕੀਤੀ ਤੇ ਉਸ ਨੂੰ ਪਿਸਤੌਲ ਦਿਖਾ ਕੇ ਉਸ ਕੋਲੋਂ ਜਿਹੜੀ ਗੱਡੀ ਖੋਹ ਕੇ ਲੈ ਗਏ। ਪੁਲਿਸ ਵੱਲੋਂ ਜਿਹੜੀ ਕਿ ਫੌਰੀ ਕਾਰਵਾਈ ਕਰਦੇ ਹੋਏ ਇਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉਸ ਦੇ ਨਾਲ ਜੋ ਲੜਕੀ ਆ ਉਸ ਦੀ ਵੀ ਭਾਲ ਜਾਰੀ ਹੈ। ਰੂਪਨਗਰ ਤੋਂ DainikSavera ਮਨਜੀਤ ਸਿੰਘ ਦੀ ਖਾਸ ਰਿਪੋਰਟ।